Rozana Spokesman ਦੇਖ ਰਹੇ ਹੋ ਤੁਸੀਂ। ਤਾਂ ਕਰਨਾਟਕ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਬੰਗਲੌਰ ਦੇ ਵਿੱਚ ਇੱਕ Mall ਦੇ ਅੰਦਰ ਕਿਸਾਨ ਨੂੰ ਉਸ ਦੇ ਕੱਪੜੇ ਦੇਖ ਕੇ ਅੰਦਰ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਸਰਕਾਰ ਤੱਕ ਪਹੁੰਚਿਆ, ਵਿਧਾਨ ਸਭਾ 'ਚ ਗੂੰਜਿਆ ਔਰ ਇਸ ਦਾ ਵਿਰੋਧ ਵਿਰੋਧੀ ਧਿਰਾਂ ਨੇ ਕੀਤਾ ਕਿ ਸਰਕਾਰ ਨੂੰ ਇਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਹੈ, ਜਿਸ ਤੋਂ ਬਾਅਦ ਸਰਕਾਰ ਦੇ ਮੰਤਰੀ ਨੇ ਉੱਥੋਂ ਦੇ ਨਗਰ ਨਿਗਮ ਨਾਲ ਗੱਲ ਕੀਤੀ ਕਿ ਅਸੀਂ ਕੀ ਐਕਸ਼ਨ ਕਰ ਸਕਦੇ ਹਾਂ। ਤਾਂ ਐਕਸ਼ਨ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ, ਕੀ ਅਧਿਕਾਰ ਹੈ ਤੁਹਾਡੇ ਕੋਲ ਕਿ ਤੁਸੀਂ ਇੱਕ ਕਿਸਾਨ ਨੂੰ ਉਸ ਦੇ ਪਹਿਰਾਵੇ ਨੂੰ ਦੇਖ ਕੇ ਤੁਸੀਂ ਅੰਦਰ ਨਹੀਂ ਜਾਣ ਦਿੱਤਾ ਔਰ ਇਸ ਦੀ ਸਜ਼ਾ ਜਿਹੜੀ ਹੈ ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤਾ ਬਹੁਤ, ਇੱਕ ਦਿਨ ਵੀ ਜੇਕਰ Mall ਬੰਦ ਹੋ ਜਾਵੇ ਤਾਂ ਮਹੀਨੇ ਦੀ ਕਮਾਈ ਤੇ ਅਸਰ ਪੈਂਦਾ ਹੈ। ਤਾਂ ਇੱਕ ਹਫ਼ਤੇ ਦੇ ਲਈ ਇਸ Mall ਨੂੰ ਬੰਦ ਕਰ ਦਿੱਤਾ ਗਿਆ। ਇੱਕ ਬਹੁਤ ਵਧੀਆ ਕਦਮ ਸਰਕਾਰ ਨੇ ਚੁੱਕਿਆ। ਇਸ ਕਦਮ ਦੀ ਸ਼ਲਾਘਾ ਪੂਰੇ ਮੁਲਕ ਦੇ ਵਿੱਚ ਹੋ ਰਹੀ ਹੈ, ਕਿਉਂਕਿ ਬਹੁਤ ਵਾਰ ਵਿਤਕਰਾ ਕੀਤਾ ਜਾਂਦਾ ਹੈ ਕਿਸਾਨਾਂ ਦੇ ਨਾਲ ਜਾਂ ਫਿਰ ਕਿਸੇ ਹੋਰ ਪਛੜੀ ਜਾਤੀ ਹੋਵੇ ਜਾਂ ਪਿੰਡਾਂ ਦੇ ਲੋਕ ਹੋਣ, ਤਾਂ ਜਦੋਂ ਵੀ Mall ਦੇ ਵਿੱਚ ਜਾਂਦੇ ਨੇ ਤਾਂ ਇੱਕ ਤਸਵੀਰ ਬਣੀ ਹੋਈ ਹੈ ਕਿ ਚੰਗੇ ਕੱਪੜੇ ਪਾ ਕੇ ਜਾਣੇ ਆ, ਜੋ ਪਹਿਰਾਵਾ ਉਹ ਨਹੀਂ ਪਾ ਕੇ ਜਾਣਾ। ਤਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਪਹਿਰਾਵਾ ਹੋਏਗਾ ਜਾਂ ਕਿਸੇ ਦਾ ਵੀ ਪਹਿਰਾਵਾ ਹੋਵੇਗਾ ਤਾਂ ਉਹ Mall ਦੇ ਵਿੱਚ ਜਾਣ ਦਾ ਅਧਿਕਾਰ ਰੱਖਦਾ ਆ, ਉਹ ਉੱਥੇ ਘੁੰਮਣ ਦਾ ਅਧਿਕਾਰ ਰੱਖਦਾ ਹੈ, ਕਿਉਂਕਿ ਉਹ ਵੀ ਟੈਕਸ ਦਿੰਦਾ ਆ ਔਰ ਸਰਕਾਰ ਨੂੰ ਟੈਕਸ Mall ਪੇ ਕਰਦਾ ਆ। ਔਰ Mall ਦੇ ਜਿਹੜੇ ਟਰਮਸ ਐਂਡ ਗਾਈਡਲਾਈਨਸ ਨੇ ਉੱਥੇ ਜਾਂ ਫਿਰ ਤੁਸੀਂ ਕੋਈ ਖਰੀਦਦਾਰੀ ਨਾ ਵੀ ਕਰੋ, ਪਰ ਤੁਹਾਨੂੰ ਅਧਿਕਾਰ ਹੈ, ਤੁਸੀਂ Mall ਦੇ ਅੰਦਰ ਜਾ ਸਕਦੇ ਹੋ। ਤਾਂ ਵੱਡਾ ਐਕਸ਼ਨ ਇਸ Mall ਤੇ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤੇ ਦੇ ਲਈ Mall ਬੰਦ ਕੀਤਾ ਹੈ ਕਰਨਾਟਕ ਸਰਕਾਰ ਨੇ। ਕਰਨਾਟਕ ਸਰਕਾਰ ਦਾ ਇਹ ਬਹੁਤ ਵਧੀਆ ਫੈਸਲਾ, ਬਹੁਤ ਵਧੀਆ ਹੁਕਮ ਜਿਹੜਾ ਉਹਨਾਂ ਨੇ ਸੁਣਾਇਆ ਔਰ ਇਸ ਹੁਕਮ ਦੀ ਸ਼ਲਾਘਾ ਪੂਰੇ ਸੂਬੇ ਦੇ ਵਿੱਚ ਹੋ ਰਹੀ ਹੈ ਔਰ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇਸ ਦੀ ਸ਼ਲਾਘਾ ਹੋ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਦਹਾਕੇ ਦੀ ਗੱਲ ਕਰੀਏ ਤਾਂ ਬਹੁਤ ਵਾਰ ਅਜਿਹਾ ਹੋਇਆ ਕਿ ਬਹੁਤ ਕਿੱਸੇ ਸਾਹਮਣੇ ਨਹੀਂ ਆਉਂਦੇ, ਪਰ ਜਿਸ ਤਰੀਕੇ ਦੇ ਨਾਲ ਕਈ ਵਾਰ ਅਜਿਹੇ ਕਿੱਸੇ ਸਰਕਾਰਾਂ ਤੱਕ ਪਹੁੰਚ ਜਾਂਦੇ ਆ ਤਾਂ ਫਿਰ ਸਰਕਾਰ ਇਸ ਤੇ ਫੈਸਲਾ ਲੈਂਦੀ ਹੈ। ਤਾਂ ਕਰਨਾਟਕ ਸਰਕਾਰ ਨੇ ਇਸ ਤੇ ਫੈਸਲਾ ਲਿਆ ਔਰ Mall ਨੂੰ ਇੱਕ ਹਫ਼ਤੇ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਉਸ Mall ਦੀ ਇਹ ਤਸਵੀਰ ਹੈ, ਕੁਝ ਲੋਕ ਉਹਨਾਂ ਦੇ ਨਾਲ ਮੌਜੂਦ ਸੀਗੇ। ਜਦੋਂ ਉਹਨਾਂ ਨੂੰ ਉੱਥੋਂ ਬਾਹਰ ਕੱਢਿਆ ਗਿਆ ਤਾਂ ਉਹਨਾਂ ਲੋਕਾਂ ਨੇ ਉਹ ਵੀਡੀਓ ਬਣਾਈ। ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਪ੍ਰਸ਼ਾਸਨ ਤੱਕ ਪਹੁੰਚੀ, ਵਿਰੋਧੀ ਧਿਰਾਂ ਤੱਕ ਪਹੁੰਚੀ। ਵਿਰੋਧੀ ਧਿਰਾਂ ਨੇ ਉਹ ਭੂਮਿਕਾ ਨਿਭਾਈ ਵਿਧਾਨ ਸਭਾ ਦੇ ਵਿੱਚ ਕਿ ਇਸ ਤਰੀਕੇ ਨਾਲ ਕਿਵੇਂ ਹੋ ਸਕਦਾ ਆ, ਕਿਵੇਂ ਇੱਕ ਕਿਸਾਨ ਨਾਲ ਇੰਨਾ ਵੱਡਾ ਧੱਕਾ ਹੋ ਸਕਦਾ ਹੈ ਕਿ ਤੁਸੀਂ ਇਸ ਤੇ ਕੋਈ ਐਕਸ਼ਨ ਲਵੋ। ਜਦੋਂ ਸਰਕਾਰ ਤੇ ਇਸ ਐਕਸ਼ਨ ਨੂੰ ਲੈ ਕੇ ਦਬਾਅ ਬਣਿਆ ਕਿ ਇਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਆ, ਫਿਰ ਮੰਤਰੀਆਂ ਨੇ ਗੱਲਬਾਤ ਕੀਤੀ। ਗੱਲਬਾਤ ਤੋਂ ਬਾਅਦ ਇੱਕ ਹਫ਼ਤੇ ਦੇ ਲਈ Mall ਨੂੰ ਤਾਲਾ ਲਗਾ ਦਿੱਤਾ ਗਿਆ ਔਰ ਵੱਡਾ ਝਟਕਾ ਹੈ ਉਸ Mall ਦੇ ਲਈ। ਔਰ ਇਸ ਤੋਂ ਬਾਅਦ ਇੱਕ ਕਿਹਾ ਜਾਵੇ ਤਾਂ ਇੱਕ ਉਹਨਾਂ ਨੇ ਇੱਕ ਇਸ ਦੇ ਵਿੱਚ ਹਰ ਇੱਕ ਨੂੰ ਇੱਕ ਸਿੱਖਿਆ ਜ਼ਰੂਰ ਮਿਲੇਗੀ ਕਿ ਕਿਸ ਤਰੀਕੇ ਦੇ ਨਾਲ ਅਸੀਂ ਹੁਣ ਆਉਣ ਵਾਲੇ ਲੋਕਾਂ ਨਾਲ ਗੱਲ ਕਰਨੀ ਹੈ, ਉਹਨਾਂ ਨਾਲ ਬੁਲਾਉਣਾ ਹੈ, ਉਹਨਾਂ ਨੂੰ ਰੋਕਣਾ ਆ ਜਾਂ ਫਿਰ ਉਹਨਾਂ ਨਾਲ ਕਿਵੇਂ ਗੱਲ ਕਰਨੀ ਹੈ। ਤਾਂ ਬਹੁਤ ਵੱਡਾ ਐਕਸ਼ਨ ਸਰਕਾਰ ਨੇ ਲਿਆ ਹੈ ਔਰ ਅਸੀਂ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵੱਡੀ ਖਬਰ ਇਹ ਕਰਨਾਟਕ ਤੋਂ ਨਿਕਲ ਕੇ ਸਾਹਮਣੇ ਆਈ ਹੈ। ਬੈਂਗਲੌਰ ਦੇ ਵਿੱਚ ਇੱਕ Mall ਦੇ ਅੰਦਰ ਕਿਸਾਨ ਨੂੰ ਨਹੀਂ ਜਾਣ ਦਿੱਤਾ ਗਿਆ ਸੀਗਾ ਔਰ ਉਸ ਕਿਸਾਨ ਨੂੰ ਉਸਦੇ ਪਹਿਰਾਵੇ ਨੂੰ ਦੇਖਦਿਆਂ ਹੋਇਆ ਬਾਹਰ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਕਿ ਐਕਸ਼ਨ ਲੈ ਲਿਆ ਗਿਆ ਹੈ ਔਰ ਇੱਕ ਹਫ਼ਤੇ ਦੇ ਲਈ Mall ਨੂੰ ਬੰਦ ਕਰ ਦਿੱਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Rozana Spokesman ਦੇਖ ਰਹੇ ਹੋ ਤੁਸੀਂ। ਤਾਂ ਕਰਨਾਟਕ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਬੰਗਲੌਰ ਦੇ ਵਿੱਚ ਇੱਕ Mall ਦੇ ਅੰਦਰ ਕਿਸਾਨ ਨੂੰ ਉਸ ਦੇ ਕਪੜੇ ਦੇਖ ਕੇ ਅੰਦਰ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਸਰਕਾਰ ਤੱਕ ਪਹੁੰਚਿਆ, ਵਿਧਾਨ ਸਭਾ 'ਚ ਗੂੰਜਿਆ ਔਰ ਇਸ ਦਾ ਵਿਰੋਧ ਵਿਰੋਧੀ ਧਿਰਾਂ ਨੇ ਕੀਤਾ ਕਿ ਸਰਕਾਰ ਨੂੰ ਇਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਹੈ, ਜਿਸ ਤੋਂ ਬਾਅਦ ਸਰਕਾਰ ਦੇ ਮੰਤਰੀ ਨੇ ਉੱਥੋਂ ਦੇ ਨਗਰ ਨਿਗਮ ਨਾਲ ਗੱਲ ਕੀਤੀ ਕਿ ਅਸੀਂ ਕੀ ਐਕਸ਼ਨ ਕਰ ਸਕਦੇ ਹਾਂ। ਤਾਂ ਐਕਸ਼ਨ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ, ਕੀ ਅਧਿਕਾਰ ਹੈ ਤੁਹਾਡੇ ਕੋਲ ਕਿ ਤੁਸੀਂ ਇੱਕ ਕਿਸਾਨ ਨੂੰ ਉਸ ਦੇ ਪਹਿਰਾਵੇ ਨੂੰ ਦੇਖ ਕੇ ਤੁਸੀਂ ਅੰਦਰ ਨਹੀਂ ਜਾਣ ਦਿੱਤਾ ਔਰ ਇਸ ਦੀ ਸਜ਼ਾ ਜਿਹੜੀ ਹੈ ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤਾ ਬਹੁਤ, ਇੱਕ ਦਿਨ ਵੀ ਜੇਕਰ Mall ਬੰਦ ਹੋ ਜਾਵੇ ਤਾਂ ਮਹੀਨੇ ਦੀ ਕਮਾਈ ਤੇ ਅਸਰ ਪੈਂਦਾ ਹੈ। ਤਾਂ ਇੱਕ ਹਫ਼ਤੇ ਦੇ ਲਈ ਇਸ Mall ਨੂੰ ਬੰਦ ਕਰ ਦਿੱਤਾ ਗਿਆ। ਇੱਕ ਬਹੁਤ ਵਧੀਆ ਕਦਮ ਸਰਕਾਰ ਨੇ ਚੁੱਕਿਆ। ਇਸ ਕਦਮ ਦੀ ਸ਼ਲਾਘਾ ਪੂਰੇ ਮੁਲਕ ਦੇ ਵਿੱਚ ਹੋ ਰਹੀ ਹੈ, ਕਿਉਂਕਿ ਬਹੁਤ ਵਾਰ ਵਿਤਕਰਾ ਕੀਤਾ ਜਾਂਦਾ ਹੈ ਕਿਸਾਨਾਂ ਦੇ ਨਾਲ ਜਾਂ ਫਿਰ ਕਿਸੇ ਹੋਰ ਪਛੜੀ ਜਾਤੀ ਹੋਵੇ ਜਾਂ ਪਿੰਡਾਂ ਦੇ ਲੋਕ ਹੋਣ, ਤਾਂ ਜਦੋਂ ਵੀ Mall ਦੇ ਵਿੱਚ ਜਾਂਦੇ ਨੇ ਤਾਂ ਇੱਕ ਤਸਵੀਰ ਬਣੀ ਹੋਈ ਹੈ ਕਿ ਚੰਗੇ ਕੱਪੜੇ ਪਾ ਕੇ ਜਾਣੇ ਆ, ਜੋ ਪਹਿਰਾਵਾ ਉਹ ਨਹੀਂ ਪਾ ਕੇ ਜਾਣਾ। ਤਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਪਹਿਰਾਵਾ ਹੋਏਗਾ ਜਾਂ ਕਿਸੇ ਦਾ ਵੀ ਪਹਿਰਾਵਾ ਹੋਵੇਗਾ ਤਾਂ ਉਹ Mall ਦੇ ਵਿੱਚ ਜਾਣ ਦਾ ਅਧਿਕਾਰ ਰੱਖਦਾ ਆ, ਉਹ ਉੱਥੇ ਘੁੰਮਣ ਦਾ ਅਧਿਕਾਰ ਰੱਖਦਾ ਹੈ, ਕਿਉਂਕਿ ਉਹ ਵੀ ਟੈਕਸ ਦਿੰਦਾ ਆ ਔਰ ਸਰਕਾਰ ਨੂੰ ਟੈਕਸ Mall ਪੇ ਕਰਦਾ ਆ। ਔਰ Mall ਦੇ ਜਿਹੜੇ ਟਰਮਸ ਐਂਡ ਗਾਈਡਲਾਈਨਸ ਨੇ ਉੱਥੇ ਜਾਂ ਫਿਰ ਤੁਸੀਂ ਕੋਈ ਖਰੀਦਦਾਰੀ ਨਾ ਵੀ ਕਰੋ, ਪਰ ਤੁਹਾਨੂੰ ਅਧਿਕਾਰ ਹੈ, ਤੁਸੀਂ Mall ਦੇ ਅੰਦਰ ਜਾ ਸਕਦੇ ਹੋ। ਤਾਂ ਵੱਡਾ ਐਕਸ਼ਨ ਇਸ Mall ਤੇ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤੇ ਦੇ ਲਈ Mall ਬੰਦ ਕੀਤਾ ਹੈ ਕਰਨਾਟਕ ਸਰਕਾਰ ਨੇ। ਕਰਨਾਟਕ ਸਰਕਾਰ ਦਾ ਇਹ ਬਹੁਤ ਵਧੀਆ ਫੈਸਲਾ, ਬਹੁਤ ਵਧੀਆ ਹੁਕਮ ਜਿਹੜਾ ਉਹਨਾਂ ਨੇ ਸੁਣਾਇਆ ਔਰ ਇਸ ਹੁਕਮ ਦੀ ਸ਼ਲਾਘਾ ਪੂਰੇ ਸੂਬੇ ਦੇ ਵਿੱਚ ਹੋ ਰਹੀ ਹੈ ਔਰ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇਸ ਦੀ ਸ਼ਲਾਘਾ ਹੋ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਦਹਾਕੇ ਦੀ ਗੱਲ ਕਰੀਏ ਤਾਂ ਬਹੁਤ ਵਾਰ ਅਜਿਹਾ ਹੋਇਆ ਕਿ ਬਹੁਤ ਕਿੱਸੇ ਸਾਹਮਣੇ ਨਹੀਂ ਆਉਂਦੇ, ਪਰ ਜਿਸ ਤਰੀਕੇ ਦੇ ਨਾਲ ਕਈ ਵਾਰ ਅਜਿਹੇ ਕਿੱਸੇ ਸਰਕਾਰਾਂ ਤੱਕ ਪਹੁੰਚ ਜਾਂਦੇ ਆ ਤਾਂ ਫਿਰ ਸਰਕਾਰ ਇਸ ਤੇ ਫੈਸਲਾ ਲੈਂਦੀ ਹੈ। ਤਾਂ ਕਰਨਾਟਕ ਸਰਕਾਰ ਨੇ ਇਸ ਤੇ ਫੈਸਲਾ ਲਿਆ ਔਰ Mall ਨੂੰ ਇੱਕ ਹਫ਼ਤੇ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਉਸ Mall ਦੀ ਇਹ ਤਸਵੀਰ ਹੈ, ਕੁਝ ਲੋਕ ਉਹਨਾਂ ਦੇ ਨਾਲ ਮੌਜੂਦ ਸੀਗੇ। ਜਦੋਂ ਉਹਨਾਂ ਨੂੰ ਉੱਥੋਂ ਬਾਹਰ ਕੱਢਿਆ ਗਿਆ ਤਾਂ ਉਹਨਾਂ ਲੋਕਾਂ ਨੇ ਉਹ ਵੀਡੀਓ ਬਣਾਈ। ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਪ੍ਰਸ਼ਾਸਨ ਤੱਕ ਪਹੁੰਚੀ, ਵਿਰੋਧੀ ਧਿਰਾਂ ਤੱਕ ਪਹੁੰਚੀ। ਵਿਰੋਧੀ ਧਿਰਾਂ ਨੇ ਉਹ ਭੂਮਿਕਾ ਨਿਭਾਈ ਵਿਧਾਨ ਸਭਾ ਦੇ ਵਿੱਚ ਕਿ ਇਸ ਤਰੀਕੇ ਨਾਲ ਕਿਵੇਂ ਹੋ ਸਕਦਾ ਆ, ਕਿਵੇਂ ਇੱਕ ਕਿਸਾਨ ਨਾਲ ਇੰਨਾ ਵੱਡਾ ਧੱਕਾ ਹੋ ਸਕਦਾ ਹੈ ਕਿ ਤੁਸੀਂ ਇਸ ਤੇ ਕੋਈ ਐਕਸ਼ਨ ਲਵੋ। ਜਦੋਂ ਸਰਕਾਰ ਤੇ ਇਸ ਐਕਸ਼ਨ ਨੂੰ ਲੈ ਕੇ ਦਬਾਅ ਬਣਿਆ ਕਿ ਇਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਆ, ਫਿਰ ਮੰਤਰੀਆਂ ਨੇ ਗੱਲਬਾਤ ਕੀਤੀ। ਗੱਲਬਾਤ ਤੋਂ ਬਾਅਦ ਇੱਕ ਹਫ਼ਤੇ ਦੇ ਲਈ Mall ਨੂੰ ਤਾਲਾ ਲਗਾ ਦਿੱਤਾ ਗਿਆ ਔਰ ਵੱਡਾ ਝਟਕਾ ਹੈ ਉਸ Mall ਦੇ ਲਈ। ਔਰ ਇਸ ਤੋਂ ਬਾਅਦ ਇੱਕ ਕਿਹਾ ਜਾਵੇ ਤਾਂ ਇੱਕ ਉਹਨਾਂ ਨੇ ਇੱਕ ਇਸ ਦੇ ਵਿੱਚ ਹਰ ਇੱਕ ਨੂੰ ਇੱਕ ਸਿੱਖਿਆ ਜ਼ਰੂਰ ਮਿਲੇਗੀ ਕਿ ਕਿਸ ਤਰੀਕੇ ਦੇ ਨਾਲ ਅਸੀਂ ਹੁਣ ਆਉਣ ਵਾਲੇ ਲੋਕਾਂ ਨਾਲ ਗੱਲ ਕਰਨੀ ਹੈ, ਉਹਨਾਂ ਨਾਲ ਬੁਲਾਉਣਾ ਹੈ, ਉਹਨਾਂ ਨੂੰ ਰੋਕਣਾ ਆ ਜਾਂ ਫਿਰ ਉਹਨਾਂ ਨਾਲ ਕਿਵੇਂ ਗੱਲ ਕਰਨੀ ਹੈ। ਤਾਂ ਬਹੁਤ ਵੱਡਾ ਐਕਸ਼ਨ ਸਰਕਾਰ ਨੇ ਲਿਆ ਹੈ ਔਰ ਅਸੀਂ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵੱਡੀ ਖਬਰ ਇਹ ਕਰਨਾਟਕ ਤੋਂ ਨਿਕਲ ਕੇ ਸਾਹਮਣੇ ਆਈ ਹੈ। ਬੈਂਗਲੌਰ ਦੇ ਵਿੱਚ ਇੱਕ Mall ਦੇ ਅੰਦਰ ਕਿਸਾਨ ਨੂੰ ਨਹੀਂ ਜਾਣ ਦਿੱਤਾ ਗਿਆ ਸੀਗਾ ਔਰ ਉਸ ਕਿਸਾਨ ਨੂੰ ਉਸਦੇ ਪਹਿਰਾਵੇ ਨੂੰ ਦੇਖਦਿਆਂ ਹੋਇਆ ਬਾਹਰ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਕਿ ਐਕਸ਼ਨ ਲੈ ਲਿਆ ਗਿਆ ਹੈ ਔਰ ਇੱਕ ਹਫ਼ਤੇ ਦੇ ਲਈ Mall ਨੂੰ ਬੰਦ ਕਰ ਦਿੱਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Rozana Spokesman ਦੇਖ ਰਹੇ ਹੋ ਤੁਸੀਂ। ਤਾਂ ਕਰਨਾਟਕ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਬੈਂਗਲੌਰ ਦੇ ਵਿੱਚ ਇੱਕ Mall ਦੇ ਅੰਦਰ ਕਿਸਾਨ ਨੂੰ ਉਸ ਦੇ ਕਪੜੇ ਦੇਖ ਕੇ ਅੰਦਰ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਸਰਕਾਰ ਤੱਕ ਪਹੁੰਚਿਆ, ਵਿਧਾਨ ਸਭਾ 'ਚ ਗੂੰਜਿਆ ਔਰ ਇਸ ਦਾ ਵਿਰੋਧ ਵਿਰੋਧੀ ਧਿਰਾਂ ਨੇ ਕੀਤਾ ਕਿ ਸਰਕਾਰ ਨੂੰ ਇਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਹੈ। ਜਿਸ ਤੋਂ ਬਾਅਦ ਸਰਕਾਰ ਦੇ ਮੰਤਰੀ ਨੇ ਉੱਥੋਂ ਦੇ ਨਗਰ ਨਿਗਮ ਨਾਲ ਗੱਲ ਕੀਤੀ ਕਿ ਅਸੀਂ ਕੀ ਐਕਸ਼ਨ ਕਰ ਸਕਦੇ ਹਾਂ। ਤਾਂ ਐਕਸ਼ਨ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ, ਕੀ ਅਧਿਕਾਰ ਹੈ ਤੁਹਾਡੇ ਕੋਲ ਕਿ ਤੁਸੀਂ ਇੱਕ ਕਿਸਾਨ ਨੂੰ ਉਸਦੇ ਪਹਿਰਾਵੇ ਨੂੰ ਦੇਖ ਕੇ ਤੁਸੀਂ ਅੰਦਰ ਨਹੀਂ ਜਾਣ ਦਿੱਤਾ ਔਰ ਇਸ ਦੀ ਸਜ਼ਾ ਜਿਹੜੀ ਹੈ ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤਾ ਬਹੁਤ, ਇੱਕ ਦਿਨ ਵੀ ਜੇਕਰ Mall ਬੰਦ ਹੋ ਜਾਵੇ ਤਾਂ ਮਹੀਨੇ ਦੀ ਕਮਾਈ ਤੇ ਅਸਰ ਪੈਂਦਾ ਹੈ। ਤਾਂ ਇੱਕ ਹਫ਼ਤੇ ਦੇ ਲਈ ਇਸ Mall ਨੂੰ ਬੰਦ ਕਰ ਦਿੱਤਾ ਗਿਆ। ਇੱਕ ਬਹੁਤ ਵਧੀਆ ਕਦਮ ਸਰਕਾਰ ਨੇ ਚੁੱਕਿਆ। ਇਸ ਕਦਮ ਦੀ ਸ਼ਲਾਘਾ ਪੂਰੇ ਮੁਲਕ ਦੇ ਵਿੱਚ ਹੋ ਰਹੀ ਹੈ, ਕਿਉਂਕਿ ਬਹੁਤ ਵਾਰ ਵਿਤਕਰਾ ਕੀਤਾ ਜਾਂਦਾ ਹੈ ਕਿਸਾਨਾਂ ਦੇ ਨਾਲ ਜਾਂ ਫਿਰ ਕਿਸੇ ਹੋਰ ਪਛੜੀ ਜਾਤੀ ਹੋਵੇ ਜਾਂ ਪਿੰਡਾਂ ਦੇ ਲੋਕ ਹੋਣ, ਤਾਂ ਜਦੋਂ ਵੀ Mall ਦੇ ਵਿੱਚ ਜਾਂਦੇ ਨੇ ਤਾਂ ਇੱਕ ਤਸਵੀਰ ਬਣੀ ਹੋਈ ਹੈ ਕਿ ਚੰਗੇ ਕੱਪੜੇ ਪਾ ਕੇ ਜਾਣੇ ਆ, ਜੋ ਪਹਿਰਾਵਾ ਉਹ ਨਹੀਂ ਪਾ ਕੇ ਜਾਣਾ। ਤਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਪਹਿਰਾਵਾ ਹੋਏਗਾ ਜਾਂ ਕਿਸੇ ਦਾ ਵੀ ਪਹਿਰਾਵਾ ਹੋਵੇਗਾ, ਤਾਂ ਉਹ Mall ਦੇ ਵਿੱਚ ਜਾਣ ਦਾ ਅਧਿਕਾਰ ਰੱਖਦਾ ਆ, ਉਹ ਉੱਥੇ ਘੁੰਮਣ ਦਾ ਅਧਿਕਾਰ ਰੱਖਦਾ ਹੈ, ਕਿਉਂਕਿ ਉਹ ਵੀ ਟੈਕਸ ਦਿੰਦਾ ਆ ਔਰ ਸਰਕਾਰ ਨੂੰ ਟੈਕਸ Mall ਪੇ ਕਰਦਾ ਆ। ਔਰ Mall ਦੇ ਜਿਹੜੇ ਟਰਮਸ ਐਂਡ ਗਾਈਡਲਾਈਨਸ ਨੇ ਉੱਥੇ, ਜਾਂ ਫਿਰ ਤੁਸੀਂ ਕੋਈ ਖਰੀਦਦਾਰੀ ਨਾ ਵੀ ਕਰੋ, ਪਰ ਤੁਹਾਨੂੰ ਅਧਿਕਾਰ ਹੈ, ਤੁਸੀਂ Mall ਦੇ ਅੰਦਰ ਜਾ ਸਕਦੇ ਹੋ। ਤਾਂ ਵੱਡਾ ਐਕਸ਼ਨ ਇਸ Mall ਤੇ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤੇ ਦੇ ਲਈ Mall ਬੰਦ ਕੀਤਾ ਹੈ ਕਰਨਾਟਕ ਸਰਕਾਰ ਨੇ। ਕਰਨਾਟਕ ਸਰਕਾਰ ਦਾ ਇਹ ਬਹੁਤ ਵਧੀਆ ਫੈਸਲਾ, ਬਹੁਤ ਵਧੀਆ ਹੁਕਮ ਜਿਹੜਾ ਉਹਨਾਂ ਨੇ ਸੁਣਾਇਆ ਔਰ ਇਸ ਹੁਕਮ ਦੀ ਸ਼ਲਾਘਾ ਪੂਰੇ ਸੂਬੇ ਦੇ ਵਿੱਚ ਹੋ ਰਹੀ ਹੈ ਔਰ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਇਸ ਦੀ ਸ਼ਲਾਘਾ ਹੋ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਇੱਕ ਦਹਾਕੇ ਦੀ ਗੱਲ ਕਰੀਏ ਤਾਂ ਬਹੁਤ ਵਾਰ ਅਜਿਹਾ ਹੋਇਆ ਕਿ ਬਹੁਤ ਕਿੱਸੇ ਸਾਹਮਣੇ ਨਹੀਂ ਆਉਂਦੇ, ਪਰ ਜਿਸ ਤਰੀਕੇ ਦੇ ਨਾਲ ਕਈ ਵਾਰ ਅਜਿਹੇ ਕਿੱਸੇ ਸਰਕਾਰਾਂ ਤੱਕ ਪਹੁੰਚ ਜਾਂਦੇ ਆ ਤਾਂ ਫਿਰ ਸਰਕਾਰ ਇਸ ਤੇ ਫੈਸਲਾ ਲੈਂਦੀ ਹੈ। ਤਾਂ ਕਰਨਾਟਕ ਸਰਕਾਰ ਨੇ ਇਸ ਤੇ ਫੈਸਲਾ ਲਿਆ ਔਰ Mall ਨੂੰ ਇੱਕ ਹਫ਼ਤੇ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਉਸ Mall ਦੀ ਇਹ ਤਸਵੀਰ ਹੈ, ਕੁਝ ਲੋਕ ਉਹਨਾਂ ਦੇ ਨਾਲ ਮੌਜੂਦ ਸੀਗੇ। ਜਦੋਂ ਉਹਨਾਂ ਨੂੰ ਉੱਥੋਂ ਬਾਹਰ ਕੱਢਿਆ ਗਿਆ ਤਾਂ ਉਹਨਾਂ ਲੋਕਾਂ ਨੇ ਉਹ ਵੀਡੀਓ ਬਣਾਈ। ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਪ੍ਰਸ਼ਾਸਨ ਤੱਕ ਪਹੁੰਚੀ, ਵਿਰੋਧੀ ਧਿਰਾਂ ਤੱਕ ਪਹੁੰਚੀ। ਵਿਰੋਧੀ ਧਿਰਾਂ ਨੇ ਉਹ ਭੂਮਿਕਾ ਨਿਭਾਈ ਵਿਧਾਨ ਸਭਾ ਦੇ ਵਿੱਚ ਕਿ ਇਸ ਤਰੀਕੇ ਨਾਲ ਕਿਵੇਂ ਹੋ ਸਕਦਾ ਆ, ਕਿਵੇਂ ਇੱਕ ਕਿਸਾਨ ਨਾਲ ਇੰਨਾ ਵੱਡਾ ਧੱਕਾ ਹੋ ਸਕਦਾ ਹੈ ਕਿ ਤੁਸੀਂ ਇਸ ਤੇ ਕੋਈ ਐਕਸ਼ਨ ਲਵੋ। ਜਦੋਂ ਸਰਕਾਰ ਤੇ ਇਸ ਐਕਸ਼ਨ ਨੂੰ ਲੈ ਕੇ ਦਬਾਅ ਬਣਿਆ ਕਿ ਇਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਆ, ਫਿਰ ਮੰਤਰੀਆਂ ਨੇ ਗੱਲਬਾਤ ਕੀਤੀ। ਗੱਲਬਾਤ ਤੋਂ ਬਾਅਦ ਇੱਕ ਹਫ਼ਤੇ ਦੇ ਲਈ Mall ਨੂੰ ਤਾਲਾ ਲਗਾ ਦਿੱਤਾ ਗਿਆ ਔਰ ਵੱਡਾ ਝਟਕਾ ਹੈ ਉਸ Mall ਦੇ ਲਈ। ਔਰ ਇਸ ਤੋਂ ਬਾਅਦ ਇੱਕ ਕਿਹਾ ਜਾਵੇ ਤਾਂ ਇੱਕ ਉਹਨਾਂ ਨੇ ਇੱਕ ਇਸ ਦੇ ਵਿੱਚ ਹਰ ਇੱਕ ਨੂੰ ਇੱਕ ਸਿੱਖਿਆ ਜ਼ਰੂਰ ਮਿਲੇਗੀ ਕਿ ਕਿਸ ਤਰੀਕੇ ਦੇ ਨਾਲ ਅਸੀਂ ਹੁਣ ਆਉਣ ਵਾਲੇ ਲੋਕਾਂ ਨਾਲ ਗੱਲ ਕਰਨੀ ਹੈ, ਉਹਨਾਂ ਨਾਲ ਬੁਲਾਉਣਾ ਹੈ, ਉਹਨਾਂ ਨੂੰ ਰੋਕਣਾ ਆ ਜਾਂ ਫਿਰ ਉਹਨਾਂ ਨਾਲ ਕਿਵੇਂ ਗੱਲ ਕਰਨੀ ਹੈ। ਤਾਂ ਬਹੁਤ ਵੱਡਾ ਐਕਸ਼ਨ ਸਰਕਾਰ ਨੇ ਲਿਆ ਹੈ ਔਰ ਅਸੀਂ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵੱਡੀ ਖਬਰ ਇਹ ਕਰਨਾਟਕ ਤੋਂ ਨਿਕਲ ਕੇ ਸਾਹਮਣੇ ਆਈ ਹੈ। ਬੈਂਗਲੌਰ ਦੇ ਵਿੱਚ ਇੱਕ Mall ਦੇ ਅੰਦਰ ਕਿਸਾਨ ਨੂੰ ਨਹੀਂ ਜਾਣ ਦਿੱਤਾ ਗਿਆ ਸੀਗਾ ਔਰ ਉਸ ਕਿਸਾਨ ਨੂੰ ਉਸਦੇ ਪਹਿਰਾਵੇ ਨੂੰ ਦੇਖਦਿਆਂ ਹੋਇਆ ਬਾਹਰ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਕਿ ਐਕਸ਼ਨ ਲੈ ਲਿਆ ਗਿਆ ਹੈ ਔਰ ਇੱਕ ਹਫ਼ਤੇ ਦੇ ਲਈ Mall ਨੂੰ ਬੰਦ ਕਰ ਦਿੱਤਾ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Rozana Spokesman ਦੇਖ ਰਹੇ ਹੋ ਤੁਸੀਂ। ਤਾਂ ਕਰਨਾਟਕ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਬੰਗਲੌਰ ਦੇ ਵਿੱਚ ਇੱਕ Mall ਦੇ ਅੰਦਰ ਕਿਸਾਨ ਨੂੰ ਉਸ ਦੇ ਕੱਪੜੇ ਦੇਖ ਕੇ ਅੰਦਰ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਸਰਕਾਰ ਤੱਕ ਪਹੁੰਚਿਆ, ਵਿਧਾਨ ਸਭਾ 'ਚ ਗੂੰਜਿਆ ਔਰ ਇਸ ਦਾ ਵਿਰੋਧ ਵਿਰੋਧੀ ਧਿਰਾਂ ਨੇ ਕੀਤਾ ਕਿ ਸਰਕਾਰ ਨੂੰ ਇਸ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਹੈ, ਜਿਸ ਤੋਂ ਬਾਅਦ ਸਰਕਾਰ ਦੇ ਮੰਤਰੀ ਨੇ ਉੱਥੋਂ ਦੇ ਨਗਰ ਨਿਗਮ ਨਾਲ ਗੱਲ ਕੀਤੀ ਕਿ ਅਸੀਂ ਕੀ ਐਕਸ਼ਨ ਕਰ ਸਕਦੇ ਹਾਂ, ਤਾਂ ਐਕਸ਼ਨ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ, ਕੀ ਅਧਿਕਾਰ ਹੈ ਤੁਹਾਡੇ ਕੋਲ ਕਿ ਤੁਸੀਂ ਇੱਕ ਕਿਸਾਨ ਨੂੰ ਉਸ ਦੇ ਪਹਿਰਾਵੇ ਨੂੰ ਦੇਖ ਕੇ ਤੁਸੀਂ ਅੰਦਰ ਨਹੀਂ ਜਾਣ ਦਿੱਤਾ, ਔਰ ਇਸ ਦੀ ਸਜ਼ਾ ਜਿਹੜੀ ਹੈ ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤਾ ਬਹੁਤ, ਇੱਕ ਦਿਨ ਵੀ ਜੇਕਰ Mall ਬੰਦ ਹੋ ਜਾਵੇ ਤਾਂ ਮਹੀਨੇ ਦੀ ਕਮਾਈ ਤੇ ਅਸਰ ਪੈਂਦਾ ਹੈ, ਤਾਂ ਇੱਕ ਹਫ਼ਤੇ ਦੇ ਲਈ ਇਸ Mall ਨੂੰ ਬੰਦ ਕਰ ਦਿੱਤਾ ਗਿਆ। ਇੱਕ ਬਹੁਤ ਵਧੀਆ ਕਦਮ ਸਰਕਾਰ ਨੇ ਚੁੱਕਿਆ। ਇਸ ਕਦਮ ਦੀ ਸ਼ਲਾਘਾ ਪੂਰੇ ਮੁਲਕ ਦੇ ਵਿੱਚ ਹੋ ਰਹੀ ਹੈ, ਕਿਉਂਕਿ ਬਹੁਤ ਵਾਰ ਵਿਤਕਰਾ ਕੀਤਾ ਜਾਂਦਾ ਹੈ ਕਿਸਾਨਾਂ ਦੇ ਨਾਲ ਜਾਂ ਫਿਰ ਕਿਸੇ ਹੋਰ ਪਛੜੀ ਜਾਤੀ ਹੋਵੇ ਜਾਂ ਪਿੰਡਾਂ ਦੇ ਲੋਕ ਹੋਣ, ਤਾਂ ਜਦੋਂ ਵੀ Mall ਦੇ ਵਿੱਚ ਜਾਂਦੇ ਨੇ ਤਾਂ ਇੱਕ ਤਸਵੀਰ ਬਣੀ ਹੋਈ ਹੈ ਕਿ ਚੰਗੇ ਕੱਪੜੇ ਪਾ ਕੇ ਜਾਣੇ ਆ, ਜੋ ਪਹਿਰਾਵਾ ਉਹ ਨਹੀਂ ਪਾ ਕੇ ਜਾਣਾ। ਤਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਪਹਿਰਾਵਾ ਹੋਏਗਾ ਜਾਂ ਕਿਸੇ ਦਾ ਵੀ ਪਹਿਰਾਵਾ ਹੋਵੇਗਾ ਤਾਂ ਉਹ Mall ਦੇ ਵਿੱਚ ਜਾਣ ਦਾ ਅਧਿਕਾਰ ਰੱਖਦਾ ਆ, ਉਹ ਉੱਥੇ ਘੁੰਮਣ ਦਾ ਅਧਿਕਾਰ ਰੱਖਦਾ ਹੈ, ਕਿਉਂਕਿ ਉਹ ਵੀ ਟੈਕਸ ਦਿੰਦਾ ਆ ਔਰ ਸਰਕਾਰ ਨੂੰ ਟੈਕਸ Mall ਪੇ ਕਰਦਾ ਆ। ਔਰ Mall ਦੇ ਜਿਹੜੇ ਟਰਮਸ ਐਂਡ ਗਾਈਡਲਾਈਨਸ ਨੇ ਉੱਥੇ ਜਾਂ ਫਿਰ ਤੁਸੀਂ ਕੋਈ ਖਰੀਦਦਾਰੀ ਨਾ ਵੀ ਕਰੋ, ਪਰ ਤੁਹਾਨੂੰ ਅਧਿਕਾਰ ਹੈ, ਤੁਸੀਂ Mall ਦੇ ਅੰਦਰ ਜਾ ਸਕਦੇ ਹੋ। ਤਾਂ ਵੱਡਾ ਐਕਸ਼ਨ ਇਸ Mall ਤੇ ਕੀਤਾ ਗਿਆ, ਇੱਕ ਹਫ਼ਤੇ ਦੇ ਲਈ Mall ਬੰਦ ਕਰ ਦਿੱਤਾ ਗਿਆ। ਇੱਕ ਹਫ਼ਤੇ ਦੇ ਲਈ Mall ਬੰਦ ਕੀਤਾ ਹੈ ਕਰਨਾਟਕ ਸਰਕਾਰ ਨੇ। ਕਰਨਾਟਕ ਸਰਕਾਰ ਦਾ।